90 ਦੀ ਉਮਰ ਵਿੱਚ ਵੀ ਲੱਗੋਗੇ 16 ਸਾਲ ਦੇ। ਬਜ਼ੁਰਗਾਂ ਦੀਆਂ ਇਹ 40 ਗੱਲਾਂ ਹਮੇਸ਼ਾ ਯਾਦ ਰੱਖੋ। ਨੰਬਰ 1, ਗਰਮ ਪਾਣੀ ਭਾਰ ਘਟਾਉਣ ਦੇ ਲਈ ਬਹੁਤ ਮਦਦਗਾਰ ਹੁੰਦਾ ਹੈ। ਰੋਜ਼ਾਨਾ ਸਵੇਰੇ ਖਾਲੀ ਪੇਟ ਗਰਮ ਪਾਣੀ ਦੇ ਵਿੱਚ ਅੱਧਾ ਨਿੰਬੂ, ਇੱਕ ਚਮਚ ਸ਼ਹਿਦ ਮਿਲਾ ਕੇ ਪੀਣ ਦੇ ਨਾਲ ਸਰੀਰ ਸਲਿਮ ਹੁੰਦਾ ਹੈ। ਬੁਖਾਰ ਦੇ ਵਿੱਚ ਗਰਮ ਪਾਣੀ ਪੀਣਾ ਜ਼ਿਆਦਾ ਲਾਭਦਾਇਕ ਹੁੰਦਾ ਹੈ। ਨੰਬਰ 2, ਵਾਲ ਝੜਨ ਦੀ ਸਮੱਸਿਆ ਨੂੰ ਦੂਰ ਕਰਨ ਦੇ ਲਈ ਦਹੀਂ ਨੂੰ ਆਪਣੇ ਦੋਨਾਂ ਹੱਥਾਂ ਦੇ ਵਿੱਚ ਲੈ ਕੇ ਸਿਰ ਉੱਪਰ ਚੰਗੀ ਤਰ੍ਹਾਂ ਲਗਾਓ। 30 ਮਿੰਟਾਂ ਤੋਂ ਬਾਅਦ ਹੀ ਸਿਰ ਨੂੰ ਗੁਨਗੁਨੇ ਪਾਣੀ ਦੇ ਨਾਲ ਧੋ ਲਓ। ਇਸ ਦੇ ਨਾਲ ਵਾਲਾਂ ਦੀ ਸਿੱਕਰੀ ਚਲੀ ਜਾਵੇਗੀ ਅਤੇ ਵਾਲ ਡਿੱਗਣੇ ਬੰਦ ਹੋ ਜਾਣਗੇ। ਨੰਬਰ 3, ਹਫ਼ਤੇ ਦੇ ਵਿੱਚ ਇੱਕ ਵਾਰ ਚਾਹ ਪੱਤੀ ਦੇ ਪਾਣੀ ਨਾਲ ਵਾਲ ਧੋਣ ਨਾਲ ਵਾਲ ਸੰਘਣੇ, ਲੰਬੇ ਅਤੇ ਚਮਕਦਾਰ ਹੁੰਦੇ ਹਨ। ਨੰਬਰ 4, ਬੱਚਿਆਂ ਨੂੰ ਬਿਸਤਰਾ ਗਿੱਲਾ ਕਰਨ ਦੀ ਆਦਤ ਤੋਂ ਬਚਾਉਣ ਦੇ ਲਈ ਬੱਚਿਆਂ ਨੂੰ ਸੌਂਫ ਮਿਸ਼ਰੀ ਮਿਲਾ ਕੇ ਦਿਓ। ਡਾਇਪਰ ਦਾ ਇਸਤੇਮਾਲ ਘੱਟ ਕਰੋ। ਪਾਣੀ ਜਾਂ ਦੁੱਧ ਦੇ ਵਿੱਚ ਮੁਨੱਕਾ ਉਬਾਲ ਕੇ ਦੇ ਦਿਓ। ਸੌਂਦੇ ਸਮੇਂ 2 ਅਖਰੋਟ ਦਿਓ। ਨੰਬਰ 5, ਪੱਥਰ ਚੱਟ ਦਾ ਇੱਕ ਪੱਤਾ ਅਤੇ 4 ਦਾਣੇ ਮਿਸ਼ਰੀ ਨੂੰ ਪੀਸ ਕੇ ਇੱਕ ਕੱਪ ਪਾਣੀ ਦੇ ਵਿੱਚ ਖਾਲੀ ਪੇਟ ਪੀਣ ਦੇ ਨਾਲ ਪੱਥਰੀ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ 6, ਨਿੰਬੂ ਦੇ ਰਸ ਨੂੰ ਨਿਚੋੜ ਕੇ ਸਪਰੇਅ ਵਾਲੀ ਬੋਤਲ ਦੇ ਵਿੱਚ ਭਰ ਕੇ ਘਰ ਦੀ ਛੱਤ ਅਤੇ ਦੀਵਾਰਾਂ ਦੇ ਉੱਪਰ ਛਿੜਕਣ ਦੇ ਨਾਲ ਮੱਕੜੀ ਦੁਬਾਰਾ ਜਾਲਾ ਨਹੀਂ ਬਣਾਉਂਦੀ। ਨੰਬਰ 7, ਬੁੱਲ੍ਹਾਂ ਦੀ ਡੈੱਡ ਸਕਿਨ ਨੂੰ ਸੈਲਸ ਹਟਾਉਣ ਦੇ ਲਈ ਹਫ਼ਤੇ ਦੇ ਵਿੱਚ 2 ਤੋਂ 3 ਵਾਰ ਸਕਰੱਬ ਦਾ ਉਪਯੋਗ ਕਰੋ। ਇਸ ਦੇ ਨਾਲ ਸ਼ਹਿਦ ਅਤੇ ਚੀਨੀ ਦਾ ਸਕਰੱਬ ਇਸਤੇਮਾਲ ਕਰ ਸਕਦੇ ਹੋ। ਇਸ ਦੇ ਨਾਲ ਬੁੱਲ੍ਹ ਮੁਲਾਇਮ ਅਤੇ ਗੁਲਾਬੀ ਬਣ ਜਾਣਗੇ। ਨੰਬਰ 18, ਜ਼ਿਆਦਾ ਠੰਡਾ ਪਾਣੀ ਪੀਣ ਦੇ ਨਾਲ ਪਾਚਨ ਕਿਰਿਆ ਕਮਜ਼ੋਰ ਹੋ ਸਕਦੀ ਹੈ। ਇਸ ਦੇ ਨਾਲ ਐਸੀਡਿਟੀ, ਕਬਜ਼, ਉਲਟੀ ਅਤੇ ਪੇਟ ਫੁੱਲਣ ਅਜਿਹੀਆਂ ਸਮੱਸਿਆਵਾਂ ਹੋ ਸਕਦੀਆਂ ਹਨ। ਨੰਬਰ 9, ਫਰਸ਼ 'ਤੇ ਪੈਣ ਦੇ ਨਾਲ ਕਮਰ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ 10, ਮੂੰਗੀ ਦੀ ਦਾਲ ਖਾਣ ਦੇ ਨਾਲ ਗੈਸ, ਕਬਜ਼, ਅਣਪਚ ਅਜਿਹੀਆਂ ਪਰੇਸ਼ਾਨੀਆਂ ਨਹੀਂ ਹੁੰਦੀਆਂ ਅਤੇ ਇਸ ਨੂੰ ਡਾਈਜੈਸਟ ਕਰਨਾ ਵੀ ਕਾਫੀ ਆਸਾਨ ਹੁੰਦਾ ਹੈ। ਨੰਬਰ 11, ਹਰੇ ਪਿਆਜ਼ ਪੌਸ਼ਟਿਕ ਤੱਤਾਂ ਦੇ ਨਾਲ ਭਰਪੂਰ ਹੁੰਦਾ ਹੈ। ਇਹ ਅੱਖਾਂ ਦੀ ਰੌਸ਼ਨੀ ਨੂੰ ਵਧਾਉਣਾ, ਕੈਂਸਰ ਦੇ ਸੈੱਲਾਂ ਨੂੰ ਘੱਟ ਕਰਨਾ, ਪਾਚਨ ਦੇ ਵਿੱਚ ਸੁਧਾਰ, ਦਿਲ ਦੀ ਸਿਹਤ ਬਣਾਉਣ ਦੇ ਲਈ ਅਤੇ ਸਕਿਨ ਨੂੰ ਜਵਾਨ ਰੱਖਣ ਦੇ ਵਿੱਚ ਮਦਦ ਕਰਦਾ ਹੈ। ਨੰਬਰ 12, ਜਿਨ੍ਹਾਂ ਲੋਕਾਂ ਦਾ ਬਲੱਡ ਪ੍ਰੈਸ਼ਰ ਵੱਧਦਾ ਹੈ, ਉਹਨਾਂ ਨੂੰ ਕੇਲੇ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਦੇ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਰਹਿੰਦਾ ਹੈ। ਨੰਬਰ 13, ਅਮਰੂਦ ਦੀਆਂ ਪੱਤੀਆਂ ਚਬਾਉਣ ਦੇ ਨਾਲ ਮੂੰਹ ਵਿੱਚ ਬਦਬੂ ਨਹੀਂ ਆਉਂਦੀ।
ਨੰਬਰ 14, ਬੇਸਣ ਦੇ ਪਕੌੜੇ ਖਾਣ ਦੇ ਨਾਲ ਸਰੀਰ ਵਿੱਚ ਤਾਕਤ ਪੈਦਾ ਹੁੰਦੀ ਹੈ ਅਤੇ ਇਸ ਨਾਲ ਸਾਰਾ ਦਿਨ ਸਰੀਰ ਨੂੰ ਥਕਾਵਟ ਮਹਿਸੂਸ ਨਹੀਂ ਹੁੰਦੀ। ਨੰਬਰ 15, ਜੇਕਰ ਇਨਸਾਨ ਖਾਣੇ ਦੇ ਦੌਰਾਨ 3-4 ਘੁੱਟਾਂ ਪਾਣੀ ਦੀਆਂ ਭਰ ਲਏ ਤਾਂ ਜ਼ਿੰਦਗੀ ਭਰ ਉਸ ਦੀਆਂ ਅੱਖਾਂ ਵਿੱਚ ਚਮਕ ਰਹਿੰਦੀ ਹੈ। ਨੰਬਰ 16, ਹਰੀ ਮਿਰਚ ਖਾਣ ਨਾਲ ਨਜ਼ਰ ਬਹੁਤ ਤੇਜ਼ੀ ਨਾਲ ਵੱਧਦੀ ਹੈ ਅਤੇ ਤੁਹਾਨੂੰ ਖਾਣੇ ਦੇ ਦੌਰਾਨ ਹਰੀ ਮਿਰਚ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ 17, ਸਵੇਰੇ ਖਾਲੀ ਪੇਟ ਛੋਲਿਆਂ ਦੀ ਭਿੱਜੀ ਹੋਈ ਦਾਲ ਵਿੱਚ ਸ਼ਹਿਦ ਮਿਲਾ ਕੇ ਖਾਣ ਦੇ ਨਾਲ ਵਿਅਕਤੀ ਅੰਦਰੂਨੀ ਤੌਰ 'ਤੇ ਸਿਹਤਮੰਦ ਰਹਿੰਦਾ ਹੈ ਅਤੇ ਉਹ ਹਮੇਸ਼ਾ ਜਵਾਨ ਨਜ਼ਰ ਆਉਂਦਾ ਹੈ। ਨੰਬਰ 18, ਜੇਕਰ ਤੁਸੀਂ ਮਸਰ ਦੀ ਦਾਲ ਦਾ ਸੇਵਨ ਕਰਦੇ ਹੋ ਤਾਂ ਤੁਹਾਡੇ ਸਰੀਰ ਵਿੱਚ ਖੂਨ ਦੀ ਕਮੀ ਨਹੀਂ ਹੁੰਦੀ ਅਤੇ ਨਾਲ ਹੀ ਸਰੀਰ ਦੀ ਕਮਜ਼ੋਰੀ ਵੀ ਦੂਰ ਹੋ ਜਾਂਦੀ ਹੈ। ਨੰਬਰ 19, ਲੱਕੜੀ ਦਾ ਕੰਘਾ ਇਸਤੇਮਾਲ ਕਰਨ ਨਾਲ ਵਾਲ ਘੱਟ ਟੁੱਟਦੇ ਹਨ ਅਤੇ ਮਜ਼ਬੂਤ ਵੀ ਰਹਿੰਦੇ ਹਨ। ਨੰਬਰ 20, ਦਹੀਂ ਖਾਣ ਦੇ ਨਾਲ ਹੱਡੀਆਂ ਮਜ਼ਬੂਤ ਹੋ ਜਾਂਦੀਆਂ ਹਨ ਅਤੇ ਦਹੀਂ ਦਿਲ ਲਈ ਕਾਫੀ ਫਾਇਦੇਮੰਦ ਹੁੰਦੀ ਹੈ। ਨੰਬਰ 21, ਪਪੀਤੇ ਵਿੱਚ ਭਰਪੂਰ ਮਾਤਰਾ ਵਿੱਚ ਵਿਟਾਮਿਨ ਪਾਏ ਜਾਂਦੇ ਹਨ, ਜਿਸ ਨੂੰ ਖਾਣ ਦੇ ਨਾਲ ਲੰਬਾਈ ਵਧਣ ਦੇ ਨਾਲ ਨਾਲ ਰੋਗਾਂ ਤੋਂ ਵੀ ਛੁਟਕਾਰਾ ਮਿਲਦਾ ਹੈ। ਨੰਬਰ 22, ਪੇਟ ਵਿੱਚ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਹੈ ਤਾਂ ਨਿੰਬੂ ਪਾਣੀ ਕਦੇ ਵੀ ਨਹੀਂ ਪੀਣਾ ਚਾਹੀਦਾ। ਇਸ ਵਿੱਚ ਮੌਜੂਦਾ ਐਸਿਡ ਪੇਟ ਵਿੱਚ ਅਲਸਰ ਦੀ ਪਰੇਸ਼ਾਨੀ ਪੈਦਾ ਕਰ ਦਿੰਦਾ ਹੈ, ਜਿਸ ਨਾਲ ਜਲਨ ਅਤੇ ਪੇਟ ਦਰਦ ਹੋ ਸਕਦਾ ਹੈ। ਨੰਬਰ 23, ਜੇਕਰ ਨਿੰਬੂ ਪਾਣੀ ਪੀਂਦੇ ਸਮੇਂ ਨਿੰਬੂ ਦੇ ਬੀਜ ਮੂੰਹ ਵਿੱਚ ਆ ਜਾਂਦੇ ਹਨ ਤਾਂ ਤੁਹਾਨੂੰ ਵੀ ਚਬਾ ਕੇ ਖਾਓ, ਇਸ ਨਾਲ ਕਈ ਬਿਮਾਰੀਆਂ ਦੂਰ ਰਹਿੰਦੀਆਂ ਹਨ। ਨੰਬਰ 24, ਰਾਤ ਨੂੰ ਨੀਂਦ ਜਲਦੀ ਆਉਣ ਲੱਗੇ ਤਾਂ ਇਹ ਅੱਖਾਂ ਦੀ ਨਜ਼ਰ ਤੇਜ਼ ਹੋਣ ਦੀ ਨਿਸ਼ਾਨੀ ਹੁੰਦੀ ਹੈ। ਨੰਬਰ 25, ਹਫ਼ਤੇ ਵਿੱਚ ਇੱਕ ਵਾਰ ਪਾਣੀ ਵਿੱਚ ਹਲਦੀ ਮਿਲਾ ਕੇ ਪੀਣੀ ਚਾਹੀਦੀ ਹੈ, ਇਸ ਨਾਲ ਪੇਟ ਸਾਫ਼ ਰਹਿੰਦਾ ਹੈ। ਨੰਬਰ 26, ਚਾਹ ਪੀਣ ਤੋਂ ਬਾਅਦ ਠੰਡਾ ਪਾਣੀ ਪੀਣ ਨਾਲ ਦੰਦ ਖਰਾਬ ਹੋ ਜਾਂਦੇ ਹਨ ਅਤੇ ਕਾਲੇ ਪੈ ਜਾਂਦੇ ਹਨ। ਨੰਬਰ 27, ਹਾਈ ਬਲੱਡ ਪ੍ਰੈਸ਼ਰ ਦੇ ਮਰੀਜ਼ਾਂ ਦੇ ਲਈ ਜੋ ਖਾਣਾ ਬਣਿਆ ਹੈ ਉਸ ਵਿੱਚ ਥੋੜ੍ਹਾ ਜਿਹਾ ਨਿੰਬੂ ਪਾ ਦਿਆ ਕਰੋ। ਨੰਬਰ 28, ਹਾਈ ਬਲੱਡ ਪ੍ਰੈਸ਼ਰ ਦੇ ਮਰੀਜ਼ਾਂ ਨੂੰ ਨਮਕ ਦਾ ਘੱਟ ਸੇਵਨ ਕਰਨਾ ਚਾਹੀਦਾ ਹੈ। ਨੰਬਰ 29, ਰੋਜ਼ ਇੱਕ ਤੁਲਸੀ ਦਾ ਪੱਤਾ ਜ਼ਰੂਰ ਖਾਓ, ਇਸ ਨਾਲ ਤੁਸੀਂ ਅਨੇਕਾਂ ਬਿਮਾਰੀਆਂ ਤੋਂ ਬਚ ਸਕਦੇ ਹੋ।
ਨੰਬਰ 30, ਖੰਡ ਦਾ ਸੇਵਨ ਘੱਟ ਕਰਿਆ ਕਰੋ, ਖੰਡ ਸਾਨੂੰ ਨੁਕਸਾਨ ਪਹੁੰਚਾਉਂਦੀ ਹੈ। ਨੰਬਰ 31, ਖਾਣਾ ਖਾਣ ਤੋਂ ਤੁਰੰਤ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ, ਘੱਟੋ ਘੱਟ ਅੱਧੇ ਘੰਟੇ ਬਾਅਦ ਪਾਣੀ ਪੀਣਾ ਚਾਹੀਦਾ ਹੈ। ਨੰਬਰ 32, ਚਿਹਰੇ 'ਤੇ ਨਿਖਾਰ ਲਿਆਉਣਾ ਚਾਹੁੰਦੇ ਹੋ ਤਾਂ ਕੱਚੇ ਦੁੱਧ ਨੂੰ ਚਿਹਰੇ 'ਤੇ ਲਗਾਓ ਅਤੇ ਫਿਰ ਥੋੜ੍ਹੀ ਦੇਰ ਬਾਅਦ ਧੋ ਲਓ, ਚਿਹਰਾ ਚਮਕ ਜਾਵੇਗਾ। ਨੰਬਰ 33, ਰਾਤ ਨੂੰ ਖੱਟੀਆਂ ਚੀਜ਼ਾਂ ਕਦੇ ਵੀ ਨਹੀਂ ਖਾਣੀ ਚਾਹੀਦੀ। ਰਾਤ ਨੂੰ ਸੌਣ ਤੋਂ ਪਹਿਲਾਂ 250 ਕਦਮ ਜ਼ਰੂਰ ਚੱਲੋ, ਇਸ ਨਾਲ ਤੁਹਾਡਾ ਖਾਧਾ ਹੋਇਆ ਖਾਣਾ ਹਜ਼ਮ ਹੋ ਜਾਵੇਗਾ। ਨੰਬਰ 34, ਖਾਣੇ ਦੇ ਵਿੱਚ ਕੇਵਲ ਸੇਂਧਾ ਨਮਕ ਦਾ ਹੀ ਇਸਤੇਮਾਲ ਕਰੋ। ਨੰਬਰ 35, ਸਵੇਰੇ ਖਾਲੀ ਪੇਟ ਚਾਹ, ਕੌਫੀ ਵਰਗੀਆਂ ਚੀਜ਼ਾਂ ਨਾ ਪੀਓ। ਨੰਬਰ 36, ਸਾਨੂੰ ਹਮੇਸ਼ਾ ਐਸਾ ਭੋਜਨ ਖਾਣਾ ਚਾਹੀਦਾ ਹੈ ਜਿਸ ਵਿੱਚ ਜੜੀ ਬੂਟੀਆਂ ਦਾ ਇਸਤੇਮਾਲ ਹੋਇਆ ਹੋਵੇ। ਨੰਬਰ 37, ਸਕਿਨ ਨੂੰ ਨਮਕ ਦੇ ਪਾਣੀ ਦੇ ਨਾਲ ਮਸਾਜ ਕਰਨ ਨਾਲ ਉਸ ਦੀ ਅੰਦਰ ਤੱਕ ਸਫਾਈ ਹੋ ਜਾਵੇਗੀ। ਨੰਬਰ 38, ਦਹੀਂ ਦਾ ਸੇਵਨ ਮੋਟਾਪਾ ਘੱਟ ਕਰਨ ਲਈ ਕੀਤਾ ਜਾਂਦਾ ਹੈ, ਇਸ ਲਈ ਤੁਸੀਂ ਦਹੀਂ ਦਾ ਸੇਵਨ ਕਿਸੇ ਵੀ ਰੂਪ ਵਿੱਚ ਕਰ ਸਕਦੇ ਹੋ। ਨੰਬਰ 39, ਅਕਸਰ ਜ਼ਿਆਦਾ ਤੁਸੀਂ ਸਫ਼ਰ ਵਿੱਚ ਰੋਟੀਆਂ ਲੈ ਕੇ ਜਾਂਦੇ ਹੋ ਤਾਂ ਉਹ ਠੰਡੀਆਂ ਹੋਣ ਤੋਂ ਬਾਅਦ ਆਕੜ ਜਾਂਦੀਆਂ ਹਨ। ਹੁਣ ਜਦ ਸਫ਼ਰ 'ਤੇ ਗਏ ਤਾਂ ਆਟੇ ਨੂੰ ਪਾਣੀ ਦੀ ਜਗ੍ਹਾ ਦੁੱਧ ਵਿੱਚ ਗੁੰਨੋ ਅਤੇ ਆਟੇ ਨੂੰ ਨਰਮ ਹੋਣ ਤੱਕ ਗੁੰਨ੍ਹਦੇ ਰਹੋ, ਫਿਰ ਤੁਹਾਡੀਆਂ ਰੋਟੀਆਂ ਲੰਬੇ ਸਮੇਂ ਤੱਕ ਮੁਲਾਇਮ ਹੀ ਰਹਿਣਗੀਆਂ। ਨੰਬਰ 40, ਇਲਾਇਚੀ ਵਾਲਾ ਦੁੱਧ ਰੋਜ਼ਾਨਾ ਪੀ ਲਓ, ਹਾਜ਼ਮਾ ਬਿਹਤਰ ਰਹੇਗਾ ਤੇ ਪੁਰਾਣੀ ਕਬਜ਼ ਵੀ ਦੂਰ ਹੋ ਜਾਵੇਗੀ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।